ਸੋ ਦੋਸਤੋ, ਮੈਂ ਪਿਛਲੇ ਦੋ ਮਹੀਨੇ ਤੋਂ canada ਦੇ ਵਿੱਚ ਸੀ ਤੇ ਹੁਣ ਇੱਥੇ ਲੰਬਾ ਸਮਾਂ ਇੱਥੇ ਹੀ ਹੋਵਾਂਗਾ। ਇਸ ਕਰਕੇ ਰੋਜ਼ਾਨਾ ਤੁਹਾਨੂੰ ਇੱਥੋਂ ਦੀਆਂ ਖਬਰਾਂ ਤੇ ਉਸ ਦੇ ਨਾਲ ਨਾਲ ਪੰਜਾਬ ਦੀਆਂ ਖਬਰਾਂ, ਭਾਰਤ ਦੀਆਂ ਕੁਝ ਖਬਰਾਂ ਨੂੰ, ਸਾਰੀਆਂ ਖਬਰਾਂ ਜਿਹੜੀਆਂ ਨੇ, ਕੁਝ ਖਾਸ ਖਬਰਾਂ, ਉਹਨਾਂ ਨੂੰ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਸਾਰੀਆਂ ਖਬਰਾਂ ਨੇ, ਅਹਿਮ ਖਬਰਾਂ ਦਾ ਆਪਾਂ ਜ਼ਿਕਰ ਕਰਾਂਗੇ ਬੜੇ ਘੱਟ ਸਮੇਂ ਦੇ ਵਿੱਚ। ਉਹਨਾਂ ਦੇ ਸਭ ਤੋਂ ਪਹਿਲੀ ਵੱਡੀ ਖਬਰ ਜਿਹੜੀ ਸਭ ਦਾ ਧਿਆਨ ਮੰਗਦੀ ਹੈ, ਉਹ ਮੰਗਦੀ ਹੈ ਕਿਉਂਕਿ ਮਿਸਟਰ trump ਜਿਹੜੇ ਕਿ ਨਵੇਂ-ਨਵੇਂ ਅਮਰੀਕਾ ਦੇ ਰਾਸ਼ਟਰਪਤੀ ਬਣੇ ਆ, ਉਹ ਹਰ ਕੋਈ ਨਾ ਕੋਈ ਇਸ ਤਰ੍ਹਾਂ ਦੀ ਨਵੀਂ ਖਬਰ ਲੈ ਕੇ ਆਉਂਦੇ ਆ ਜਿਸ ਦੇ ਨਾਲ ਚਾਰੇ ਪਾਸੇ ਉਥਲ-ਪੁਥਲ ਮਚ ਜਾਂਦੀ ਹੈ ਤੇ ਉਹਨਾਂ ਦੀਆਂ ਪਾਲਿਸੀਜ਼ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਸਭ ਤੋਂ ਵੱਡਾ ਘਾਟਾ ਪਿਆ ਹੈ। ਜਿਹੜੀ ਕਿ ਖਬਰ ਸੁਣਨ ਨੂੰ ਮਿਲ ਰਹੀ ਹੈ, ਅਮਰੀਕਾ ਦੇ ਜਿੰਨੀ ਵੀ ਹੋਟਲ ਸਨਅਤ ਹੈ ਉਹ ਮੁਸ਼ਕਲ ਦੇ ਵਿੱਚ ਆ ਗਈ ਹੈ, ਕਿਉਂਕਿ ਉੱਥੇ ਜਿੰਨੇ ਵੀ ਹੋਟਲਸ ਨੇ ਉਹਨਾਂ ਦੀਆਂ ਸੱਤਰ ਪਰਸੈਂਟ ਬੁਕਿੰਗਸ ਜਿਹੜੀਆਂ ਨੇ ਲਗਭਗ ਉਹ ਰੱਦ ਹੋ ਚੁੱਕੀਆਂ ਨੇ, ਕਿਉਂਕਿ ਗੁਆਂਢੀ ਮੁਲਕਾਂ ਦੇ ਵਿੱਚੋਂ ਖਾਸ ਕਰਕੇ canada, ਮੈਕਸੀਕੋ, ਵੈਨਜ਼ੂਲਾ ਜਾਂ ਜਿਹੜੇ ਹੋਰ ਨਜ਼ਦੀਕੀ ਦੇਸ਼ ਨੇ ਉਹਨਾਂ ਤੋਂ ਬਹੁਤ ਸਾਰਾ ਉੱਥੇ ਟੂਰਿਸਟ ਆਉਂਦਾ ਸੀ ਤੇ ਉਹਨਾਂ ਟੂਰਿਸਟਾਂ ਨੇ ਆਪਣੀਆਂ ਹੋਟਲ ਦੀਆਂ ਬੁਕਿੰਗਸ ਰੱਦ ਕਰਵਾ ਦਿੱਤੀਆਂ ਤੇ ਨਾਲ ਨਾਲ ਕਹਿੰਦੇ ਕਿ ਜਿਹੜੀਆਂ ਏਅਰਲਾਈਨਜ਼ ਨੇ, ਜਿੰਨੀਆਂ ਵੀ ਫਲਾਈਟਾਂ ਉੱਧਰ ਨੂੰ ਜਾਂਦੀਆਂ ਸੀ, ਉਹ ਫਲਾਈਟਾਂ ਦੀ ਵੀ ਬੁਕਿੰਗ ਬਹੁਤ ਘੱਟ ਗਈ ਹੈ ਤੇ ਬੁਕਿੰਗ ਇੰਨੀ ਘੱਟ ਗਈ ਹੈ ਕਿ ਉਹ ਵੀ ਘਾਟੇ ਵਿੱਚ ਜਾਣ ਵਾਲਾ ਸੌਦਾ, ਕਿਉਂਕਿ ਲੋਕਾਂ ਨੇ ਆਪਣੀਆਂ ਬੁਕਿੰਗਸ ਵੀ ਰੱਦ ਕਰਵਾ ਲਈਆਂ ਨੇ। ਤੇ ਅਗਲੀ ਅਹਿਮ ਖਾਸ ਖਬਰ, ਕਿਉਂਕਿ canada ਦੇ ਸਬੰਧ ਜਿਹੜੇ ਨੇ ਉਹ ਓਨੇ ਸੁਖਾਵੇਂ ਨਹੀਂ ਸਾਡੇ ਗੁਆਂਢੀ ਮੁਲਕ ਅਮਰੀਕਾ ਦੇ। canada ਨੇ ਵੀ ਆਪਣੇ ਜਿਹੜੇ ਉਹਨਾਂ ਦੇ ਟੂਰਿਸਟ ਨੇ ਉਹਨਾਂ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿਹੜੇ ਵੀ ਕੈਨੇਡੀਅਨ ਸਿਟੀਜ਼ਨ ਉਹ ਚਾਹੇ ਯੂ ਐਸ ਏ ਦੇ ਵਿੱਚ ਜਾਂ ਉਹ ਚਾਈਨਾ ਦੇ ਵਿੱਚ ਯਾਤਰਾ ਕਰਨੀ ਚਾਹੁੰਦੇ ਆ, ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣ, ਉਹ ਹਦਾਇਤਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਣੇ ਧਿਆਨ ਦੇ ਵਿੱਚ ਰੱਖਣ, ਕਿਉਂਕਿ ਅਮਰੀਕਾ ਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜੇਕਰ ਸਾਡੇ ਦੇਸ਼ ਦੇ ਵਿੱਚ ਕੋਈ ਵੀ ਕੈਨੇਡੀਅਨ, ਚਾਹੇ ਉਹ ਸਿਟੀਜ਼ਨ ਹੋਵੇ, ਉਹ ਇੱਥੇ ਆਉਂਦਾ ਤੇ ਜੇਕਰ ਉਹ ਤੀਹ ਦਿਨ ਤੋਂ ਵੱਧ ਰਹਿੰਦਾ ਤਾਂ ਉਸ ਨੂੰ ਆਪਣੀ ਇੱਥੇ ਅਲੱਗ ਤਰ੍ਹਾਂ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ ਕਿ ਮੈਂ ਇਸ ਕੰਟਰੀ ਦੇ ਵਿੱਚ ਹਾਂ। ਤੇ ਇਹ ਜਦੋਂ ਕਿ ਪਹਿਲਾਂ ਇਹ ਸੀ ਕਿ ਤੁਸੀਂ canada ਦੇ ਵਿੱਚ ਤੋਂ ਜਾ ਕੇ ਅਮਰੀਕਾ ਦੇ ਵਿੱਚ ਬਹੁਤ ਲੰਬਾ ਸਮਾਂ ਵੀ ਰਹਿ ਸਕਦੇ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੀ, ਪਰ ਹੁਣ ਜਿਹੜੀ ਇਹ ਐਡਵਾਈਜ਼ਰੀ ਜਾਰੀ ਹੋਣ ਤੋਂ ਬਾਅਦ canada ਨੇ ਵੀ ਐਡਵਾਈਜ਼ਰੀ ਆਪਣੇ ਨਾਗਰਿਕਾਂ ਦੀ। ਤੇ ਇੰਡੀਆ ਦੇ ਵਿੱਚ ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਸਕੂਲੀ ਬੱਚੇ ਜਿਹੜੇ ਆ ਉਹ ਮੋਬਾਈਲ ਲੈ ਕੇ ਆਉਂਦੇ ਆ, ਬੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਚੈਕਿੰਗ ਵੀ ਕੀਤੀ ਜਾਂਦੀ ਆ, ਤਾਂ ਮੋਬਾਈਲ ਖੋਹੇ ਵੀ ਜਾਂਦੇ ਆ, ਪੇਰੈਂਟਸ ਨੂੰ ਦੱਸਿਆ ਜਾਂਦਾ, ਪਰ ਪੇਰੈਂਟਸ ਵੀ ਚਲੋ ਮੰਨ ਜਾਂਦੇ ਆ। ਖਾਸ ਕਰਕੇ ਹਾਈ ਸਕੂਲ ਤੱਕ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬੱਚੇ ਸਕੂਲ ਦੇ ਵਿੱਚ ਮੋਬਾਈਲ ਨਾ ਲੈ ਕੇ ਆਉਣ, ਤੇ ਇੱਥੇ ਵੀ ਪੂਰੀ ਤਰ੍ਹਾਂ ਪਹਿਲਾਂ ਪਾਬੰਦੀ ਸੀ, ਪਰ canada ਦੇ ਵਿੱਚ ਹੁਣ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਕ ਸਕੂਲ ਦੇ ਵਿੱਚ ਟੋਰਾਂਟੋ ਓਨਟਾਰੀਓ ਦੇ ਵਿੱਚ ਉਸ ਸਕੂਲ ਦੇ ਵਿੱਚ ਪੁਲਿਸ ਨੂੰ ਜਾਣਾ ਪਿਆ। ਪੁਲਿਸ ਨੇ ਉੱਥੇ ਇਸ ਤਰ੍ਹਾਂ ਦੇ ਪੁੱਛਗਿੱਛ ਦੇ ਲਈ ਪੰਜ ਬੱਚਿਆਂ ਨੂੰ ਉਹਨਾਂ ਨਾਲ ਪੁੱਛਗਿੱਛ ਵੀ ਕੀਤੀ, ਕਿਉਂਕਿ ਜਿਹੜੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਮੋਬਾਈਲ ਲੈ ਕੇ ਜਾਂਦੇ ਨੇ, ਉਹਨਾਂ 'ਤੇ ਅਸ਼ਲੀਲ ਪੋਰਨ ਜਿਹੜੀਆਂ ਨੇ ਵੀਡੀਓਜ਼ ਦੇ ਉਹ ਹੋਣ ਕਰਕੇ ਤੇ ਉਹਨਾਂ ਦਾ ਜਿਹੜਾ ਉਹ ਦੁਰਵਰਤੋਂ ਕਰ ਰਹੇ ਨੇ ਮੋਬਾਈਲ ਦੀ, ਇਸ ਨੂੰ ਲੈ ਕੇ ਉਹਨਾਂ ਨੇ ਹਦਾਇਤ ਜਾਰੀ ਕੀਤੀ ਹੈ, ਖਾਸ ਕਰਕੇ ਕਿ ਜਿਹੜੇ ਇੱਥੇ ਪੇਰੈਂਟਸ ਨੇ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਨੂੰ ਵਾਧੂ ਨਕਦੀ ਵੀ ਨਹੀਂ ਸਕੂਲ ਜਾਣ ਸਮੇਂ ਦੇਣੀ ਚਾਹੀਦੀ, ਕਿਉਂਕਿ ਸਕੂਲ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੀ ਨਕਦੀ ਦੀ ਲੋੜ ਨਹੀਂ ਹੁੰਦੀ ਤੇ ਨਾ ਹੀ ਮੋਬਾਈਲ ਦੀ ਸਕੂਲ ਦੇ ਵਿੱਚ ਲੋੜ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਸਕੂਲ ਦੇ ਵਿੱਚ ਮੋਬਾਈਲ ਲੈ ਕੇ ਜਾਣ ਤੋਂ ਵਰਜਨ। ਤੇ ਖਾਸ ਕਰਕੇ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਖਬਰਾਂ ਨੇ, ਪਰ ਖਾਸ ਇੱਕ ਬਿਆਨ ਜਿਹੜਾ amitshah ਦਾ ਬਿਆਨ ਹੈ, ਸਾਡੇ ਗ੍ਰਹਿ ਮੰਤਰੀ ਭਾਰਤ ਸਰਕਾਰ ਉਹਨਾਂ ਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੰਦਰਾਂ ਵੀਹ ਸਾਲ ਹੋਰ ਕਿਸੇ ਦਾ ਨੰਬਰ ਨਹੀਂ ਲੱਗਣਾ ਤੇ ਜੋ ਕਰਨਾ ਉਹ ਅਸੀਂ ਕਰਨਾ ਹੈ। ਤੇ ਇਸ ਵਿੱਚ ਕੁਝ ਸੱਚਾਈ ਵੀ ਜਾਪਦੀ ਹੈ, ਕਿਉਂਕਿ ਬੜਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ, ਪਰ ਹੁਣ ਉਹਨਾਂ ਦੀ ਜਿਹੜੀ ਵਿਰੋਧੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਦੀ ਕਾਂਗਰਸ, ਉਸ ਨੂੰ ਉਹਨਾਂ ਨੇ ਇੰਨਾ ਕੁ ਪਿੱਛੇ ਧੱਕ ਦਿੱਤਾ ਕਿ ਉਹ ਚਲੇ ਗਏ ਹੈ ਕਿ ਅਜੇ ਕੁਝ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਨਜ਼ਰ ਨਹੀਂ ਆਉਂਦੀਆਂ ਕਿ ਕਾਂਗਰਸ ਉਹ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਸਮਰੱਥ ਹੋਵੇ ਅਗਲੇ ਸਾਲਾਂ ਤੱਕ। ਇਸ ਕਰਕੇ amitshah ਦਾ ਇਸ ਤਰ੍ਹਾਂ ਦਾ ਬਿਆਨ ਦੇਣਾ, ਭਾਵੇਂ ਉਹ ਰੜਕਦਾ ਜ਼ਰੂਰ ਹੈ ਭਾਰਤੀਆਂ ਨੂੰ, ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਜਾਂ ਜਿਹੜੇ ਬੀਜੇਪੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਜਾਂ ਜਿਨ੍ਹਾਂ ਨੂੰ ਬੀਜੇਪੀ ਚੰਗੀ ਨਹੀਂ ਲੱਗਦੀ, ਪਰ ਉਹਨਾਂ ਦਾ ਇਹ ਬਿਆਨ ਇੱਕ ਹਕੀਕਤ ਲੱਗਦਾ, ਇੱਕ ਸੱਚਾਈ ਲੱਗਦਾ ਕਿ ਪੰਦਰਾਂ ਵੀਹ ਸਾਲ ਤੱਕ ਹੋਰ ਕਿਸੇ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਜੋ ਕਰਨਾ ਪੰਦਰਾਂ ਵੀਹ ਸਾਲ ਹੋਰ ਕਿਸੇ ਦਾ ਨੰਬਰ ਨਹੀਂ ਲੱਗਣਾ ਤੇ ਜੋ ਕਰਨਾ ਉਹ ਅਸੀਂ ਕਰਨਾ। ਇਹ ਸੱਚਾਈ ਜਿਹੜੀ ਹੈ ਇਹ ਇਸ ਨੂੰ ਹਜ਼ਮ ਕਰਨਾ ਹੀ ਪੈਣਾ।